ਇਹ ਹਨ ਪਿੰਡ ਬਰਿਆਰ, ਜ਼ਿਲ੍ਹਾ gurdaspur ਦੇ ਵਸਨੀਕ ਸਰਦਾਰ dilbagh singh cheema, ਜਿਨ੍ਹਾਂ ਨੂੰ ਆਪਣੀ ਸਫਲ ਬਾਗਬਾਨੀ ਸਦਕਾ ਪੰਜਾਬ ਵਿੱਚ ਲੀਚੀ ਕਿੰਗ ਵਜੋਂ ਜਾਣਿਆ ਜਾਂਦਾ ਹੈ। dilbagh singh cheema ਨੇ ਭਲੇ ਹੀ ਲੀਚੀ ਕਿੰਗ ਦਾ ਖਿਤਾਬ ਹਾਸਲ ਕਰ ਲਿਆ ਹੋਵੇ, ਪਰ ਪਿੰਡ ਵਾਲਿਆਂ ਅਤੇ ਚਾਹਣ ਵਾਲਿਆਂ ਲਈ ਅੱਜ ਵੀ ਇਹ Laali Cheema ਵਜੋਂ ਹੀ ਜਾਣੇ ਜਾਂਦੇ ਹਨ। ਉੱਚੀ ਸੁੱਚੀ ਸੋਚ ਦੇ ਮਾਲਕ ਅਤੇ ਨਿਮਰ ਸੁਭਾਅ ਦੇ ਧਣੀ dilbagh singh cheema ਅੱਜ ਜਿਸ ਮੁਕਾਮ ਤੇ ਪੁੱਜੇ ਹਨ, ਉਸ ਦੇ ਪਿੱਛੇ ਉਹਨਾਂ ਦੇ ਵੱਡੇ ਵਡੇਰਿਆਂ ਦੀ ਸਿੱਖਿਆ ਅਤੇ ਅਸੀਸ ਸ਼ਾਮਿਲ ਹੈ। ਇਹੀ ਕਾਰਨ ਹੈ ਕਿ ਅੱਜ dilbagh singh cheema ਆਪਣੀ 15 ਏਕੜ ਪੈਲੀ ਤੇ ਫਲਾਂ ਸਬਜ਼ੀਆਂ ਦੀ ਸਫਲ ਕਾਸ਼ਤ ਕਰ ਰਹੇ ਹਨ। dilbagh singh cheema ਵਾਤਾਵਰਣ ਪ੍ਰਤੀ ਵੀ ਕਾਫੀ ਸੁਚੇਤ ਹਨ। ਇਹ ਆਪਣੇ ਖੇਤਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਂਦੇ, ਸਗੋਂ ਉਸ ਤੋਂ ਦੇਸੀ ਖਾਦ ਬਣਾਉਂਦੇ ਹਨ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸਿਧਾਂਤਾਂ ਤੇ ਚੱਲ ਕੇ ਇਸ ਕਿਸਾਨ ਨੇ ਅੱਜ ਜੋ ਮੁਕਾਮ ਹਾਸਲ ਕੀਤਾ ਹੈ, ਉਸ ਲਈ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ dilbagh singh cheema ਨਾ ਸਿਰਫ ਇੱਕ ਸਫਲ ਕਿਸਾਨ ਹਨ, ਸਗੋਂ ਉਸ ਤੋਂ ਵੀ ਵੱਧ ਕੇ ਇੱਕ ਚੰਗੇ ਇਨਸਾਨ ਹਨ।